ਢੋਈ ਮਿਲ ਜਾਵੇ। ਆ ਪਾਤਸ਼ਾਹ ਨੇ ਦੱਸੀ ਆ ਗੱਲ। ਉਹ ਕਹਿੰਦੇ ਤੂੰ ਸੇਵਾ ਦਾ ਕੱਲਾ ਗੁਣ, ਤੇਰੇ ਵਿੱਚ ਸੇਵਾ ਦਾ ਕੱਲਾ ਗੁਣ ਆ ਜਾਵੇ, ਬਾਕੀ ਆਉਣੇ ਤੇ ਸਾਰੇ ਗੁਣ ਚਾਹੀਦੇ ਆ, ਪਰ ਕਹਿੰਦੇ ਇੱਕ ਇੱਕ ਗੁਣ ਤੇਰੇ ਵਿੱਚ ਸੇਵਾ ਦਾ ਆ ਜਾਵੇ ਤੇ ਫਿਰ ਕੀ ਹੋਊਗਾ? ਪਾਤਸ਼ਾਹ ਕਹਿੰਦੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਬੈਸਣ ਕਹਿੰਦੇ ਬੈਠਣ ਨੂੰ, ਤਾਂ ਦਰਗਾਹ ਵਿੱਚ ਤੈਨੂੰ ਬੈਠਣਾ ਮਿਲ ਜਾਊਗਾ। ਜਿਹੜਾ ਦੇਖੋ ਭਗਤੀ ਕਰਨ ਦੇ ਨਾਲ ਜਿਹੜੀ ਜਗ੍ਹਾ ਪ੍ਰਾਪਤ ਸਾਨੂੰ ਹੋਣੀ ਸੀ, ਨਾਮ ਜਪਣ ਨਾਲ ਜਿਹੜੀ ਹੋਣੀ ਸੀ ਸਾਨੂੰ ਜਗ੍ਹਾ ਪ੍ਰਾਪਤ, ਅਕਾਲ ਘਰ ਦਾ ਘਰ, ਅਕਾਲ ਪੁਰਖ ਦਾ ਘਰ, ਜਿਹਨੂੰ ਅਸੀਂ ਦਰਗਾਹ ਕਹਿ ਲਈਏ, ਸੱਚਖੰਡ ਕਹਿ ਲਈਏ, ਬੈਕੁੰਠ ਕਹਿ ਲਈਏ, ਜੋ ਮਰਜ਼ੀ ਕਹਿ ਲਈਏ, ਉਹ ਪਤਾ ਨਹੀਂ ਕਿੰਨਿਆਂ ਜਨਮਾਂ ਤੋਂ ਸਾਨੂੰ ਜਾ ਕੇ ਮਿਲਣੀ ਸੀ ਉਹ। ਪਾਤਸ਼ਾਹ ਕਹਿੰਦੇ ਮੈਂ ਤੁਹਾਡੇ ਨਾਲ ਦਾਅਵਾ ਕਰਦਾ, ਵਾਅਦਾ ਕਰਦਾ, ਤੁਸੀਂ ਸੇਵਾ ਕਰਨੀ ਸ਼ੁਰੂ ਕਰ ਦਿਓ, ਤੁਹਾਨੂੰ ਉਹ ਜਗ੍ਹਾ ਆਪਣੇ ਆਪ ਹੀ ਪ੍ਰਾਪਤ ਹੋ ਜਾਊ। ਹੁਣ ਸੇਵਾ ਤਾਂ ਅਸੀਂ ਕਰਨ ਲੱਗ ਗਏ, ਪਾਤਸ਼ਾਹ ਨੇ ਸਾਨੂੰ ਕਿਹਾ ਤੇ ਸੇਵਾ ਕਰਨ ਲੱਗ ਗਏ ਅਸੀਂ, ਪਰ ਮੇਲ ਨਹੀਂ ਛੱਡੀ। ਕਿਵੇਂ? ਧਨ ਵੱਲੋਂ ਸੇਵਾ ਕੀਤੀ, ਨਾ ਬੁਲਾਇਆ, ਮੇਰਾ ਨਾਮ ਨਹੀਂ ਬੋਲਿਆ, ਨਾਮ ਬੋਲਣਾ ਚਾਹੀਦਾ ਸੀ। ਧਨ ਵੱਲੋਂ ਸੇਵਾ ਕੀਤੀ, ਨਾਂ ਆਪਣਾ ਕਰ ਲਿਆ, ਸੇਵਾ ਕੀਤੀ ਹੋਈ ਨਿਹਫਲ। ਦਾਨ ਕੀਤਾ, ਨਾਮ ਆਪਣਾ ਰੱਖਿਆ, ਕੀਤਾ ਹੋਇਆ ਦਾਨ ਨਿਹਫਲ। ਭਲਾ ਕਰਮ ਕੀਤਾ, ਉਹਦਾ ਹੰਕਾਰ ਦੇ ਨਾਲ ਆਪਣਾ ਨਾਮ ਵੱਡਾ ਕਰਾਇਆ, ਸੇਵਾ ਕੀਤੀ ਹੋਈ ਨਿਹਫਲ। ਇਸ ਵਾਸਤੇ ਪਾਤਸ਼ਾਹ ਸਾਨੂੰ ਤੇ ਕਿਰਪਾ ਕਰਦੇ ਆ ਵੀ ਸੇਵਾ ਕਰੋ ਨਿਸ਼ਕਾਮ ਹੋ ਕੇ। ਸੇਵਾ ਕਰਤ ਹੋਏ ਨਿਹਕਾਮੀ, ਕਹਿੰਦੇ ਬਗੈਰ ਕਾਮਨਾ ਤੋਂ ਸੇਵਾ ਕੀਤੀ ਹੋਈ ਕੀ ਹੋਊਗਾ? ਤਾ ਕੋ ਹੋਤ ਪ੍ਰਾਪਤ ਸੁਆਮੀ, ਤੈਨੂੰ ਉਹ ਖੁਦ ਖੁਦਾ ਆਪ ਆਣ ਕੇ ਮਿਲ ਜਾਊਗਾ। ਇਹ ਉੱਚਾ ਸੁੱਚਾ ਚਾਰ ਪਾਤਸ਼ਾਹ ਜਿਨ੍ਹਾਂ ਦੀ ਆਪਾਂ ਅਮਰ ਕਥਾ ਕਰ ਰਹੇ ਹਾਂ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਇਹਨਾਂ ਨੇ ਬਿਲਕੁਲ ਪੱਕੀ ਮੋਹਰ ਲਾਤੀ ਇਸ ਗੱਲ ਤੇ।
ਇਹ ਸਾਰਾ ਕੁਝ ਇੱਕ ਪੜ੍ਹਾਈ ਆ ਪਿਆਰੋ, ਗੁਰਮਤਿ ਦੀ ਇੱਕ ਪੜ੍ਹਾਈ ਆ। ਇਹ ਗੱਲ ਵੱਖਰੀ ਕਿਹੜੇ ਨੰਬਰਾਂ ਤੇ ਕਿੰਨਾ ਕੋਈ ਪਾਸ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਮੁਹੰਮਦ ਸਾਹਿਬ ਨੇ, ਮੁਹੰਮਦ ਸਾਹਿਬ ਨਾ ਸਮਝ ਆਵੇ ਤਾਂ ਮੁਸਲਮਾਨਾਂ ਦਾ ਪੈਗੰਬਰ ਮੁਹੰਮਦ ਸਾਹਿਬ, ਜਿੱਥੋਂ ਮੁਸਲਮਾਨ ਧਰਮ ਚੱਲਿਆ। ਜਿੱਦਾਂ ਸਿੱਖਾਂ ਦਾ ਗੁਰੂ ਗੁਰੂ ਨਾਨਕ ਸਾਹਿਬ, ਹਿੰਦੂ ਵੀਰਾਂ ਦਾ ਬ੍ਰਹਮਾ ਵਿਸ਼ਨੂੰ ਮਹੇਸ਼, ਇਸੇ ਤਰ੍ਹਾਂ ਹੀ ਵੱਖਰੇ ਵੱਖਰੇ ਧਰਮਾਂ ਅਨੁਸਾਰ ਮੁਸਲਮਾਨ ਧਰਮ ਦਾ ਜਿਹੜਾ ਆਗੂ ਸੀਗਾ, ਗੁਰੂ ਸੀਗਾ, ਪੈਗੰਬਰ ਸੀਗਾ, ਉਹ ਸੀ ਮੁਹੰਮਦ ਸਾਹਿਬ। ਉਹਦੀ ਤਕਰੀਬਨ 19ਵੀਂ ਪੀੜ੍ਹੀ, ਉਹਨਾਂ ਦੀ ਤਕਰੀਬਨ 19ਵੀਂ ਪੀੜ੍ਹੀ ਬਾਬਾ ਬੁੱਧੂ ਸ਼ਾਹ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਦੇ ਪਾਤਸ਼ਾਹ ਦੇ ਬਾਬਤ ਸੁਣਿਆ ਨਾ, ਉਸਨੇ ਮਨ ਕੀਤਾ ਵੀ ਸੰਸਾਰ ਵਿੱਚ ਸ਼ੋਭਾ ਬੜੀ ਹੈ, ਗੁਰੂ ਗੋਬਿੰਦ ਸਿੰਘ ਦੀ ਸੰਸਾਰ ਵਿੱਚ ਸ਼ੋਭਾ ਬਹੁਤ ਹੋ ਰਹੀ ਤੇ ਹੈ ਛੋਟੀ ਉਮਰ ਦਾ। ਹੁਣ ਇਹ ਬਜ਼ੁਰਗ ਪੁਣੇ ਗਿਆ ਹੋਇਆ ਸੀਗਾ ਬੁੱਧੂ ਸ਼ਾਹ। ਏਡੀ ਵੱਡੀ ਉੱਚੀ ਕੁੱਲ ਖਾਨਦਾਨ ਦਾ ਪੀਰ, ਔਰੰਗਜ਼ੇਬ ਵਰਗੇ ਜਿਹੜੇ ਸੀ ਨਾ, ਉੱਠ ਕੇ ਸਲਾਮਾਂ ਕਰਦੇ, ਉੱਠ ਕੇ ਨੰਗੇ ਪੈਰੀਂ ਉੱਠ ਕੇ ਸਲਾਮਾਂ ਕਰਦੇ ਔਰੰਗਜ਼ੇਬ ਵਰਗੇ, ਦਿੱਲੀ ਦਾ ਰਾਜਾ, ਹਿੰਦੁਸਤਾਨ ਦਾ ਰਾਜਾ, ਐਡਾ ਵੱਡਾ ਸਤਿਕਾਰ ਸੰਸਾਰ ਵਿੱਚ, ਸਾਰਾ ਹੀ ਇਸਲਾਮ ਧਰਮ ਉਹਦੇ ਹੁਕਮ ਨੂੰ ਮੰਨਦਾ, ਉਹਦੇ ਪੈਰੀਂ ਡਿੱਗਦਾ। ਤੇ ਕੀ ਹੋਇਆ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ੋਭਾ ਸੁਣੀ, ਮਨ ਵਿੱਚ ਚਾਅ ਆਇਆ ਕਿ ਮੈਂ ਵੀ ਦੇਖ ਕੇ ਆਵਾਂ। ਏਦਾਂ ਕਹਿ ਲਈਏ ਕਿ ਪਰਖ ਕਰਨ ਵਾਸਤੇ ਆਇਆ। ਮੰਨ ਲਓ ਤੇ ਚਾਰ ਕੰਧਾਰ ਪਾਲਕੀ ਵਿੱਚ ਚੁੱਕ ਕੇ ਲੈ ਕੇ ਆਏ। ਪਾਲਕੀ ਵਿੱਚ ਚੁੱਕ ਲੈ ਕੇ ਜਾਂਦੇ ਉਹਨੂੰ ਸਤਿਕਾਰ ਵਜੋਂ। ਇਹ ਨਹੀਂ ਸੀ ਵੀ ਤੁਰਨ ਨਹੀਂ ਸੀ ਜਾਣਦਾ, ਤੁਰਨ ਜਾਣਦਾ ਸੀ, ਪਰ ਸਤਿਕਾਰ ਹੀ ਇੰਨਾ ਕੁ ਸਮਾਜ ਵਿੱਚ ਉਹਦਾ ਸੀ ਕਿ ਉਹਨੂੰ ਪਾਲਕੀ ਵਿੱਚ ਚੁੱਕ ਕੇ ਲੈ ਕੇ ਜਾਂਦੇ। ਜਿੱਦਾਂ ਬਾਬਾ ਸ਼੍ਰੀ ਚੰਦ ਚੁੱਕ ਕੇ ਲੈ ਕੇ ਜਾਂਦੇ ਪਾਲਕੀ ਵਿੱਚ ਸੇਵਾਦਾਰ। ਜਦੋਂ ਥੋੜ੍ਹਾ ਜਿਹਾ ਨਜ਼ਦੀਕ ਗਏ ਤੇ ਕੰਧਾਰਾਂ ਨੂੰ, ਪਾਲਕੀ ਵਾਲਿਆਂ ਸੇਵਾਦਾਰਾਂ ਨੂੰ ਕਹਿਣ ਲੱਗਾ, ਪੀਰ ਜੀ, ਕਹਿਣ ਲੱਗਾ, ਮੈਨੂੰ ਉਤਾਰ ਦਿਓ, ਥੱਲੇ ਉਤਾਰ ਦਿਓ। ਥੱਲੇ ਉਤਾਰ ਦਿੱਤਾ। ਉੱਥੇ ਜੁੱਤੀ ਖੋਲ੍ਹ ਲਈ, ਉੱਥੇ ਹੀ ਜੁੱਤੀ ਖੋਲ੍ਹ ਲਈ। ਆਪਾਂ ਗੱਲ ਸੇਵਾ ਦੀ ਕਰ ਰਹੇ ਹਾਂ ਪਿਆਰਿਓ, ਜੋ ਧੰਨ ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਬਖਸ਼ ਕੀਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ ਕਰ ਰਹੇ ਨੇ। ਇਹ ਸਾਰਾ ਜੋ ਆਪਾਂ ਪੰਜ ਪਿਆਰਿਆਂ ਦੀ ਗੱਲ ਕਰ ਰਹੇ ਹਾਂ ਨਾ, ਇਹ ਸਾਰੀਆਂ ਉਹਦੀਆਂ ਸਾਖਾਂ ਹੀ ਆ ਉਸ ਵਿਚਾਰ ਦੀਆਂ। ਨੰਗੇ ਪੈਰੀਂ ਚੱਲ ਕੇ ਤੇ ਧੰਨ ਗੁਰੂ ਗੋਬਿੰਦ ਸਿੰਘ ਦੇ ਕੋਲ ਗਿਆ ਤੇ ਜਿਹੜੇ ਸੇਵਾਦਾਰ ਸੀ ਨਾ, ਉਹਦੇ ਮਰੀਜ਼, ਬੜੇ ਹੈਰਾਨ ਵੀ ਜਿਹਨੂੰ ਦਿੱਲੀ ਦਾ ਰਾਜਾ ਨੰਗੇ ਪੈਰੀਂ ਉੱਠ ਕੇ ਸਲਾਮ ਕਰਦਾ ਹੈ, ਝੁੱਕ ਕੇ ਸਲਾਮ ਕਰਦਾ ਹੈ, ਇੱਕ 18, 19 ਸਾਲ, 20 ਸਾਲ ਦਾ ਬਚਪਨ ਰੂਪ ਆ, ਤੇ ਪੀਰ ਜੀ ਨੇ ਨੰਗੇ ਪੈਰੀਂ ਉਹਦੇ ਕੋਲ ਜਾ ਰਹੇ ਨੇ। ਜਾ ਕੇ ਉੱਥੇ ਨੰਗੇ ਪੈਰੀਂ ਤਾਂ ਜਿੱਦਾਂ ਆਪਾਂ ਨਮਸਕਾਰ ਦੇ ਕਿਸੇ ਨੂੰ ਕਰਦੇ ਆ, ਬਹੁਤ ਆਦਰ ਦੇ ਨਾਲ ਮਿਲੇ, ਬੈਠ ਕੇ ਕੋਲ ਜਾ ਕੇ। ਤੇ ਮਨ ਨੂੰ ਇੱਕ ਇਹੋ ਜਿਹੀ ਸ਼ਾਂਤੀ ਆਈ, ਮਨ ਨੂੰ ਇੱਕ ਇਹੋ ਜਿਹੀ ਸ਼ਾਂਤੀ ਆਈ। ਤੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਸਮਝ ਆਇਆ, ਕਹਿੰਦੇ ਗੁਰੂ ਤਾਂ ਅਸੀਂ ਬਹੁਤ ਧਾਰਦੇ ਹਾਂ, ਗੁਰੂ ਤਾਂ ਜ਼ਿੰਦਗੀ 'ਚ ਬਹੁਤ ਧਾਰੇ, ਦੱਤਾਤਰੇਯ ਵਰਗੇ 23 ਗੁਰੂ ਧਾਰੇ, 23।
ਕਈਆਂ ਨੂੰ ਗੁਰੂ ਮੰਨਿਆ ਤੇ ਸਾਰਾ ਸੰਸਾਰ ਗੁਰੂ ਵਾਲਾ ਬਣਿਆ। ਕੋਈ ਕਿਸੇ ਨੇ ਗੁਰੂ ਮੰਨਿਆ, ਕਿਸੇ ਨੇ ਕਿਸੇ ਨੂੰ ਗੁਰੂ ਮੰਨਿਆ। ਪਰ ਕਾਤ ਪਾਤਸ਼ਾਹ ਕਹਿੰਦੇ, ਜਿਹਦੇ ਕੋਲ ਜਾ ਕੇ ਸ਼ਾਂਤੀ ਆ ਜਾਵੇ, ਅਸਲ ਗੁਰੂ ਆ। ਜਿਹਦੇ ਕੋਲ ਜਾ ਕੇ ਸ਼ਾਂਤੀ ਆਵੇ, ਸਕੂਨ ਆਵੇ, ਉਹ ਅਸਲ ਗੁਰੂ ਆ। ਜਦ ਜਾ ਕੇ ਕੋਲ ਬੈਠੇ ਤੇ ਇਹੋ ਜਿਹੀ ਸ਼ਾਂਤੀ ਮਹਿਸੂਸ ਹੋਈ ਵੀ ਮੈਂ ਤਾਂ ਜੰਨਤ ਵਿੱਚ ਬੈਠਾ ਹਾਂ। ਜੰਨਤ ਕਹਿੰਦੇ ਨੇ ਪਿਆਰਿਓ ਮੁਸਲਮਾਨ ਵੀ ਸਵਰਗ ਨੂੰ, ਵੀ ਮੈਂ ਤਾਂ ਸਵਰਗ ਵਿੱਚ ਆ ਕੇ ਬੈਠ ਗਿਆ, ਇੰਨੀ ਸ਼ਾਂਤੀ, ਇੰਨਾ ਸਕੂਨ, ਮਨ ਭਟਕ ਨਹੀਂ ਰਿਹਾ। ਜਿੱਥੇ ਭਟਕਣਾ ਮਿਟੇ ਉਹੀ ਸਤਿਗੁਰੂ ਹੈ। ਇਹ ਪੂਰਾ ਸਤਿਗੁਰੂ ਹੈ। ਦੇਖੋ, ਐਡੀ ਖਾਨਦਾਨ ਪਰਿਵਾਰ ਵਿੱਚੋਂ।